ਤੇ ਭਾਈ ਅੰਮ੍ਰਿਤਪਾਲ ਨੂੰ ਜਿੱਥੇ ਓਥ ਲੈਣ ਦੀ ਇਜਾਜ਼ਤ ਦਿੱਤੀ ਜਾ ਰਹੀ ਹੈ, ਉਹ ਇਜਾਜ਼ਤ ਦਿੱਤੀ ਜਾਏ ਔਰ ਨਾਲ ਨਾਲ ਉਹਦੀ ਜਿਹੜੀ ਪੈਰੋਲ ਹੈ ਉਹ ਲੰਬੀ ਹੋਣੀ ਚਾਹੀਦੀ ਹੈ, ਤਾਂ ਕਿ ਜਾ ਕੇ ਆਪਣੇ ਇਲਾਕੇ ਦੀ ਸੰਗਤ ਦੇ ਹਾਲ ਚਾਲ ਪੁੱਛ ਸਕਣ।
ਜੋ ਕੰਮ ਅੱਜ ਹਰਮੀਤ ਸਿੰਘ ਕਾਲਕਾ ਨੇ ਕੀਤਾ, ਉਹ ਅਕਾਲੀ ਦਲ ਦੇ ਹਿੱਸੇ ਆਉਣਾ ਚਾਹੀਦਾ ਸੀ, ਉਹ ਸੁਖਬੀਰ ਸਿੰਘ ਬਾਦਲ ਦੇ ਹਿੱਸੇ ਆਉਣਾ ਚਾਹੀਦਾ ਸੀ।
ਬਿਲਕੁਲ।
ਅਕਾਲੀ ਦਲ ਭਾਈ ਅੰਮ੍ਰਿਤਪਾਲ ਸਿੰਘ ਦੇ ਮੁੱਦੇ ਦੇ ਉੱਤੇ ਨਾ ਤਾਂ ਸਿਆਸਤ ਕਰ ਸਕਿਆ, ਨਾ ਪੰਥ ਦੀ ਨਬਜ਼ ਨੂੰ ਸਮਝ ਸਕਿਆ।
ਹੂੰ
ਅਜਨਾਲੇ ਥਾਣੇ ਵਾਲਾ ਮੈਟਰ ਹੁੰਦਾ, ਉਦੋਂ ਅਕਾਲੀ ਦਲ ਜਿਹੜਾ ਉਹ ਮੌਨ ਧਾਰਦਾ ਪਹਿਲਾਂ, ਤੇ ਫਿਰ ਮਿਕਸਡ ਸਟੇਟਮੈਂਟ ਆ ਜਾਂਦੀਆਂ। ਫਿਰ ਜਦੋਂ ਮੋਰਚਾ ਲੱਗਦਾ ਅੰਮ੍ਰਿਤਪਾਲ ਹੋਣਾਂ ਦੀ ਰਿਹਾਈ ਵਾਸਤੇ, ਤਾਂ ਅਕਾਲੀ ਦਲ ਸਾਥ ਤਾਂ ਦਿੰਦਾ, ਪਰ ਅਕਾਲੀ ਦਲ ਦੀ ਭੂਮਿਕਾ ਨਹੀਂ ਕੋਈ ਬਹੁਤੀ ਵੱਡੀ ਨਜ਼ਰ ਆਉਂਦੀ। ਤਾਂ ਅਕਾਲੀ ਦਲ ਲਗਾਤਾਰ ਅੰਮ੍ਰਿਤਪਾਲ ਦੇ ਉੱਤੇ ਅਟੈਕ ਕਰਦਾ ਰਿਹਾ।
ਹੂੰ
ਅਕਾਲੀ ਦਲ ਦੇ ਕਲੋਜ਼ ਜਿਹੜੇ ਬਹੁਤ ਨੇੜਲੇ ਸੂਤਰਾਂ ਨੇ ਇਹ ਇਨਫੋਰਮੇਸ਼ਨ ਦਿੱਤੀ ਟੌਪ ਲੀਡਰਸ਼ਿਪ ਨੂੰ ਵੀ ਅੰਮ੍ਰਿਤਪਾਲ ਸਿੰਘ 10,000 ਵੋਟ ਤੋਂ ਵੱਧ ਨਹੀਂ ਲੈ ਕੇ ਜਾਂਦਾ। ਇਹ ਬਲੰਡਰ ਦੀ ਸੀਰੀਜ਼ ਅਕਾਲੀ ਦਲ ਕਰਦਾ ਰਿਹਾ।
ਹੂੰ
ਤੇ ਫਿਰ ਸਟੈਂਡ ਦੇਖੋ, ਇੱਕ ਸਟੈਂਡ ਪਾਰਟੀ ਨਹੀਂ ਲੈ ਪਾ ਰਹੀ। ਅੰਮ੍ਰਿਤਪਾਲ ਜਿੱਤ ਜਾਂਦੇ ਆ ਤੇ ਹੁਣ ਉਹਨਾਂ ਦੀ ਫੇਵਰ ਦੇ ਵਿੱਚ ਹਰਸਿਮਰਤ ਬਾਦਲ ਜਿਹੜੇ ਆ ਉਹ ਸੰਸਦ ਦੇ ਵਿੱਚ ਬੋਲਦੇ ਆ।
ਸੰਸਦ 'ਚ ਬੋਲੇ।
SGPC ਦੀਆਂ ਚੋਣਾਂ ਨੇ, SGPC ਡਿਸਕ੍ਰੈਡਿਟ ਹੋ ਚੁੱਕੀ ਹੈ।
ਬਿਲਕੁਲ।
ਨੈਰੇਟਿਵ ਇਹ ਹੈ ਕਿ SGPC ਬਾਦਲਾਂ ਤੋਂ ਇਲਾਵਾ ਚੱਲ ਨਹੀਂ ਰਹੀ ਔਰ ਕੋਈ ਚਲਾ ਨਹੀਂ ਰਿਹਾ।
SMTV Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਰਾਜਦੀਪ ਸਿੰਘ। ਖਡੂਰ ਸਾਹਿਬ ਤੋਂ ਲੋਕ ਸਭਾ ਮੈਂਬਰ ਚੁਣੇ ਗਏ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਮਿਲ ਚੁੱਕੀ ਆ। ਸਹੁੰ ਚੁੱਕਣ ਦੀ ਇਜਾਜ਼ਤ ਪੰਜਾਬ ਸਰਕਾਰ ਨੇ ਦੇ ਦਿੱਤੀ ਹੈ। 4 ਦਿਨਾਂ ਦੀ ਪੈਰੋਲ ਮਿਲੀ ਆ। ਹਾਲਾਂਕਿ ਇਸ ਤੋਂ ਬਾਅਦ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਿਆਨ ਆਉਂਦਾਗਾ, ਉਹਨਾਂ ਨੇ ਕਿਹਾ ਕਿ ਪੈਰੋਲ ਵਧਾਉਣੀ ਚਾਹੀਦੀ ਆ ਅਤੇ ਜਿਹੜਾ ਉਹਦਾ ਬਣਦਾ ਸੰਵਿਧਾਨਿਕ ਹੱਕ ਆ ਉਸ ਨੂੰ ਦੇਣਾ ਚਾਹੀਦਾ। ਇਹਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਜਿਹੜੇ ਆਨਲਾਈਨ ਜੁੜੇ ਨੇ Simranjotsinghmakkar, ਸੀਨੀਅਰ ਪੱਤਰਕਾਰ ਨੇ। ਮੱਕੜ ਸਾਹਿਬ, ਕਿਵੇਂ ਦੇਖਦੇ ਹੋ, ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਮਿਲ ਚੁੱਕੀ ਆ ਪਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੀ ਕਿ ਇਸ ਨੂੰ ਹੋਰ ਵਧਾਉਣਾ ਚਾਹੀਦਾ ਸੀ?
ਦੇਖੋ ਰਾਜ ਦੀ, ਪਹਿਲੀ ਗੱਲ ਤਾਂ ਇਹ ਹੈ ਕਿ ਚੰਗੀ ਖਬਰ ਹੈ ਕਿ 5 ਤਰੀਕ ਨੂੰ ਅੰਮ੍ਰਿਤਪਾਲ ਸਿੰਘ ਆਉਣਗੇ ਔਰ ਉਹ ਸਪੀਕਰ ਦੇ ਕਮਰੇ ਦੇ ਵਿੱਚ ਸਹੁੰ ਚੁੱਕਣਗੇ, ਜਿਸ ਤੋਂ ਬਾਅਦ ਇਹ ਸਾਰੀਆਂ ਕਿਆਸਰਾਈਆਂ ਤੇ ਸਵਾਲ ਖਤਮ ਹੋ ਗਏ ਕਿ ਅੰਮ੍ਰਿਤਪਾਲ ਸਿੰਘ ਸਹੁੰ ਚੁੱਕਣਗੇ, ਨਹੀਂ ਚੁੱਕਣਗੇ, ਉਹ MP ਬਣੇ ਰਹਿਣਗੇ, ਦੁਬਾਰਾ ਇਲੈਕਸ਼ਨ ਹੋਣਗੇ।
ਜੀ
ਬਹੁਤ ਸਾਰੀਆਂ ਚਰਚਾਵਾਂ ਪਿਛਲੇ ਦਿਨਾਂ 'ਚ ਹੋਈਆਂ।
ਜੀ।
ਪਰ ਜਿੱਥੋਂ ਤੁਸੀਂ ਗੱਲ ਕੀਤੀ ਕਿ DSGMC ਦਾ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ, ਕਾਲਕਾ ਸਾਹਿਬ ਹੋਣਾਂ ਨੇ ਅੱਜ ਆ ਕੇ ਸ਼ਾਮ ਦੇ ਵੇਲੇ ਤਕਰੀਬਨ ਇੱਕ ਵੀਡੀਓ ਪੋਸਟ ਕੀਤੀ।
ਹੂੰ ਜੀ।
ਇਸ ਵੀਡੀਓ ਨੂੰ ਮੈਂ ਬੜੀ ਡੂੰਘਾਈ ਦੇ ਵਿੱਚ ਦੇਖਣ ਦੀ ਕੋਸ਼ਿਸ਼ ਕੀਤੀ ਹੈ।
ਹੂੰ
ਸਵੇਰੇ ਖਬਰ ਆ ਗਈ ਸੀ ਕਿ ਅੰਮ੍ਰਿਤਪਾਲ ਹੋਣੇ 5 ਤਰੀਕ ਨੂੰ ਬਾਹਰ ਆ ਰਹੇ ਆ, 4 ਦਿਨ ਦੀ ਪਰੋਲ ਹੈ, ਸਪੀਕਰ ਦੇ ਕਮਰੇ ਦੇ ਵਿੱਚ ਉਹ ਸਹੁੰ ਚੁੱਕਣਗੇ, 4 ਦਿਨ ਤੋਂ ਘੱਟ ਦੀ ਪਰੋਲ ਹੈ ਇਨਫੈਕਟ।
ਜੀ।
ਇਸ ਕਲੈਰਿਟੀ ਤੋਂ ਬਾਅਦ ਸ਼ਾਮ ਦੇ ਵੇਲੇ ਇਹ ਵੀਡੀਓ ਉਹਨਾਂ ਦੇ ਪੇਜ ਦੇ ਉੱਤੇ ਪੈਣੀ, ਜਿਹੜੀ ਪ੍ਰੈਸ ਕਾਨਫਰੰਸ ਉਹਨਾਂ ਨੇ ਸਵੇਰੇ ਕੀਤੀ ਜਾਂ ਦੁਪਹਿਰੇ ਕੀਤੀ ਜਾਂ ਅਰਲੀ ਕੀਤੀ, ਇਸ ਗੱਲ ਦਾ ਮੈਨੂੰ ਨਹੀਂ ਪਤਾ, ਪਰ ਵੀਡੀਓ ਸ਼ਾਮ ਦੇ ਵੇਲੇ ਪਾਉਣੀ ਔਰ ਉਸ ਵੀਡੀਓ ਦੇ ਵਿੱਚ ਇਹ ਜ਼ਿਕਰ ਕਰਨਾ।
ਹੂੰ
ਹੁਣ ਇੱਥੇ ਬਹੁਤ ਵੱਡਾ ਇਹ ਕੁਐਸਚਨ ਹੈ ਕਿ ਉਹਨਾਂ ਨੇ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਪਰੋਲ ਜਿਹੜੀ ਹੈ ਉਹ ਵਧਾ ਦਿੱਤੀ ਜਾਵੇ,
ਜੀ।
ਉਹ ਸੰਗਤ ਦੇ ਵਿੱਚ ਜਾਣ, ਸੰਗਤ ਦਾ ਫੈਸਲਾ ਹੈ, ਸੰਗਤ ਦਾ ਫਤਵਾ ਹੈ, ਔਰ ਉਹ ਪੰਥ ਦੀ ਗੱਲ ਕਰਨ ਵਾਲੇ ਭਾਵੇਂ ਫਰੀਦਕੋਟ ਦੇ ਲੋਕ ਹੋਣ ਭਾਵੇਂ ਖਡੂਰ ਸਾਹਿਬ ਦੇ ਲੋਕ ਹੋਣ, ਉਹਨਾਂ ਨੂੰ ਸਿਰ ਮੱਥੇ ਰੱਖਣਾ ਚਾਹੀਦਾ ਹੈ।
ਹੂੰ ਜੀ।
ਤੁਹਾਨੂੰ ਨਹੀਂ ਲੱਗਦਾ ਕੁਐਸਚਨ ਜਿਹੜਾ ਮੈਂ ਕਹਿ ਰਿਹਾ ਕਿ ਇੱਥੇ ਬਹੁਤ ਵੱਡਾ ਕੁਐਸਚਨ ਹੈ, ਕੁਐਸਚਨ ਕਾਲਕਾ ਤੇ ਜਾਂ DSGMC ਤੇ ਨਹੀਂ ਹੈ।
ਹੂੰ ਬਿਲਕੁਲ।
ਸਵਾਲ ਇਹ ਹੈ ਕਿ ਇੱਥੇ ਅਕਾਲੀ ਦਲ ਦੀ ਭੂਮਿਕਾ ਕੀ ਹੈ।
ਜੀ।
ਸਵਾਲ ਇਹ ਹੈ ਕਿ ਜੋ ਦੋ ਫਾੜ ਹੋਇਆ ਅਕਾਲੀ ਦਲ ਪੰਜਾਬ 'ਚ ਅੱਜ ਲੜ ਰਿਹਾ ਹੈ, ਜੋ ਕੰਮ ਅੱਜ ਹਰਮੀਤ ਸਿੰਘ ਕਾਲਕਾ ਨੇ ਕੀਤਾ ਉਹ ਅਕਾਲੀ ਦਲ ਦੇ ਹਿੱਸੇ ਆਉਣਾ ਚਾਹੀਦਾ ਸੀ, ਉਹ ਸੁਖਬੀਰ ਸਿੰਘ ਬਾਦਲ ਦੇ ਹਿੱਸੇ ਆਉਣਾ ਚਾਹੀਦਾ ਸੀ।
ਬਿਲਕੁਲ।
ਅਕਾਲੀ ਦਲ ਭਾਈ ਅੰਮ੍ਰਿਤਪਾਲ ਸਿੰਘ ਦੇ ਮੁੱਦੇ ਦੇ ਉੱਤੇ ਨਾ ਤਾਂ ਸਿਆਸਤ ਕਰ ਸਕਿਆ, ਨਾ ਪੰਥ ਦੀ ਨਬਜ਼ ਨੂੰ ਸਮਝ ਸਕਿਆ।
ਹੂੰ ਜੀ।
ਭਾਈ ਅੰਮ੍ਰਿਤਪਾਲ ਸਿੰਘ ਜਦੋਂ ਪੰਜਾਬ ਆਉਂਦੇ ਆ ਤਾਂ ਅਕਾਲੀ ਦਲ ਵਿਰੋਧ 'ਚ ਬੈਠ ਜਾਂਦਾ, ਫਿਰ ਅਕਾਲੀ ਦਲ ਬਿਕਰਮ ਮਜੀਠੀਆ ਉਹਨਾਂ ਦੇ ਫੇਵਰ 'ਚ ਸਟੇਟਮੈਂਟਾਂ ਦੇ ਦਿੰਦੇ ਆ।
ਹੂੰ
ਫਿਰ ਜਦੋਂ ਜਿਹੜਾ ਅਜਨਾਲੇ ਥਾਣੇ ਵਾਲਾ ਮੈਟਰ ਹੁੰਦਾ, ਉਦੋਂ ਅਕਾਲੀ ਦਲ ਜਿਹੜਾ ਉਹ ਮੌਨ ਧਾਰਦਾ ਪਹਿਲਾਂ, ਤੇ ਫਿਰ ਮਿਕਸਡ ਸਟੇਟਮੈਂਟਾਂ ਆ ਜਾਂਦੀਆਂ।
ਜੀ।
ਫਿਰ ਜਦੋਂ ਮੋਰਚਾ ਲੱਗਦਾ ਅੰਮ੍ਰਿਤਪਾਲ ਹੋਣਾ ਦੀ ਰਿਹਾਈ ਵਾਸਤੇ ਤਾਂ ਅਕਾਲੀ ਦਲ ਸਾਥ ਤਾਂ ਦਿੰਦਾ, ਪਰ ਅਕਾਲੀ ਦਲ ਦੀ ਭੂਮਿਕਾ ਨਹੀਂ ਕੋਈ ਬਹੁਤੀ ਵੱਡੀ ਨਜ਼ਰ ਆਉਂਦੀ। ਤਾਂ ਅਕਾਲੀ ਦਲ ਲਗਾਤਾਰ ਅੰਮ੍ਰਿਤਪਾਲ ਦੇ ਉੱਤੇ ਅਟੈਕ ਕਰਦਾ ਰਿਹਾ।
ਹੂੰ ਜੀ।
ਜਦੋਂ ਚੋਣਾਂ ਦੀ ਗੱਲ ਆਈ ਤਾਂ ਅਕਾਲੀ ਦਲ ਦੇ ਕਲੋਜ਼ ਜਿਹੜੇ ਬਹੁਤ ਨੇੜਲੇ ਸੂਤਰਾਂ ਨੇ ਇਹ ਇਨਫੋਰਮੇਸ਼ਨ ਦਿੱਤੀ ਟੌਪ ਲੀਡਰਸ਼ਿਪ ਨੂੰ ਵੀ ਅੰਮ੍ਰਿਤਪਾਲ ਸਿੰਘ 10,000 ਵੋਟ ਤੋਂ ਵੱਧ ਨਹੀਂ ਲੈ ਕੇ ਜਾਂਦਾ।
ਬਿਲਕੁਲ।
ਇਹ ਇੰਨੀ ਮਿਸਰੈਡ ਇਨਫੋਰਮੇਸ਼ਨ ਸੀਗੀ ਕਿ ਸੀਨੀਅਰ ਲੀਡਰਸ਼ਿਪ ਨੂੰ ਲੱਗਿਆ ਕਿ ਜੇ ਅਸੀਂ ਉੱਥੇ ਆਪਦਾ ਉਮੀਦਵਾਰ ਨਹੀਂ ਦਿੰਦੇ ਤੇ ਸ਼ਾਇਦ ਪੰਥਕ ਹਲਕਿਆਂ 'ਚ ਅਸੀਂ ਖੁੱਸ ਨਾ ਜਾਈਏ, ਇਹ ਨਾ ਹੋਵੇ ਕਿ ਅਸੀਂ ਆਪਦਾ ਉੱਥੇ ਆਧਾਰ ਗਵਾ ਲਈਏ, ਤੇ ਬਰਾਬਰ ਦੇ ਉੱਤੇ ਵਿਰਸਾ ਸਿੰਘ ਵਲਟੋਹਾ ਨੂੰ ਉਹਨਾਂ ਨੇ ਉਮੀਦਵਾਰ ਐਲਾਨਤਾ।
ਜੀ।
ਇਹ ਬਲੰਡਰ ਦੀ ਸੀਰੀਜ਼ ਅਕਾਲੀ ਦਲ ਕਰਦਾ ਰਿਹਾ।
ਹੂੰ
ਤੇ ਫਿਰ ਸਟੈਂਡ ਦੇਖੋ, ਇੱਕ ਸਟੈਂਡ ਪਾਰਟੀ ਨਹੀਂ ਲੈ ਪਾ ਰਹੀ, ਅੰਮ੍ਰਿਤਪਾਲ ਜਿੱਤ ਜਾਂਦੇ ਆ ਤੇ ਹੁਣ ਉਹਨਾਂ ਦੀ ਫੇਵਰ ਦੇ ਵਿੱਚ ਹਰਸਿਮਰਤ ਬਾਦਲ ਜਿਹੜੇ ਆ ਉਹ ਸੰਸਦ ਦੇ ਵਿੱਚ ਬੋਲਦੇ ਆ।
ਸੰਸਦ 'ਚ ਬੋਲੇ ਨੇ, ਹੂੰ ਬਿਲਕੁਲ।
ਇਹ ਕਰ ਕੀ ਰਿਹਾ ਅਕਾਲੀ ਦਲ, ਇਹ ਚੱਲ ਕੀ ਰਿਹਾ?
ਅਕਾਲੀ ਦਲ ਆਪਣੇ ਆਪ ਦੇ ਵਿੱਚ ਮੈਨੂੰ ਲੱਗਦਾ ਮੱਕੜ ਸਾਹਿਬ ਉਲਝ ਚੁੱਕਿਆ ਹੈਗਾ, ਕੋਈ ਲੀਡਰ ਹੱਕ 'ਚ ਬਿਆਨ ਦੇ ਜਾਂਦਾ, ਕੋਈ ਵਿਰੋਧ 'ਚ ਬੋਲ ਜਾਂਦਾ ਹੈਗਾ, ਕੋਈ ਮਿਕਸ ਮੈਚ ਕਰ ਜਾਂਦਾ।
ਹੁਣ ਇਹ ਜਿਹੜੀ ਗੱਲ ਤੇ ਮੈਂ ਆਉਣਾ ਚਾਹ ਰਿਹਾ, ਸਾਰੀ ਸਾਰੀ ਗੱਲ ਮੈਂ ਤੁਹਾਨੂੰ ਕਿਉਂ ਸੁਣਾਈ ਹੈ, ਦਰਸ਼ਕ ਸੁਣ ਰਹੇ ਆ।
ਹੂੰ
SGPC ਦੀਆਂ ਚੋਣਾਂ ਨੇ, SGPC ਡਿਸਕ੍ਰੈਡਿਟ ਹੋ ਚੁੱਕੀ ਹੈ।
ਬਿਲਕੁਲ।
ਨੈਰੇਟਿਵ ਇਹ ਹੈ ਕਿ SGPC ਬਾਦਲਾਂ ਤੋਂ ਇਲਾਵਾ ਚੱਲ ਨਹੀਂ ਰਹੀ ਔਰ ਕੋਈ ਚਲਾ ਨਹੀਂ ਰਿਹਾ।
ਹੂੰ
ਇੱਕ ਧੜਾ ਖੜਾ ਕੀਤਾ ਗਿਆ ਜਿਹੜਾ ਧੜਾ ਕਹਿੰਦਾ ਕਿ ਅਸੀਂ ਬਾਦਲ ਮੁਕਤ ਅਕਾਲੀ ਦਲ ਕਰਨਾ ਹੈ, ਪ੍ਰਧਾਨ ਨੂੰ ਲਾਹ ਦਿਓ।
ਜੀ।
SGPC ਕੋਲੇ ਜਿਹੜਾ ਉਹ ਬਹੁਤ ਸਾਰੇ ਸੁਜੈਸ਼ਨਸ SGPC ਬਾਰੇ ਦਿੰਦੇ ਆ, ਜਥੇਦਾਰ ਕੋਲੇ ਜਾਂਦੇ ਆ। ਹੁਣ ਇਸ ਪੂਰੇ ਐਪੀਸੋਡ ਦੇ ਵਿੱਚ ਅਕਾਲੀ ਦਲ ਬਾਦਲ ਧੜਾ ਕਹਿੰਦਾ ਵੀ ਇਹ ਤਾਂ BJP ਦੇ ਛੱਡੇ ਹੋਏ ਬੰਦੇ ਨੇ।
ਹੂੰ ਬਿਲਕੁਲ।
ਇਸ ਪੂਰੇ ਐਪੀਸੋਡ 'ਚ ਰਾਜਦੀਪ, DSGMC ਦਾ ਇਸ ਮੁੱਦੇ ਦੇ ਉੱਤੇ ਸਾਹਮਣੇ ਆਉਣਾ, ਕਾਲਕਾ ਹੋਣਾ ਦਾ ਇਹ ਗੱਲ ਕਹਿਣਾ ਕਿ ਪੰਥ ਨੇ ਜੋ ਫੈਸਲਾ ਕੀਤਾ ਹੈ ਉਹ ਪ੍ਰਵਾਨ ਹੋਣਾ ਚਾਹੀਦਾ ਹੈ, ਉਹਨਾਂ ਦਾ ਭਾਈ ਅੰਮ੍ਰਿਤਪਾਲ ਸਿੰਘ, ਭਾਈ ਸਰਬਜੀਤ ਸਿੰਘ ਦੀ ਪਿੱਠ ਥਪਥਪਾਉਣਾ ਤੇ ਇਹ ਕਹਿਣਾ ਕਿ ਅਸੀਂ ਨਾਲ ਖੜੇ ਹਾਂ, ਉਹ ਉਹਨਾਂ ਦੀ ਪਰੋਲ ਦੇ ਲਈ, ਵੱਧ ਪਰੋਲ ਦੇ ਲਈ ਮੰਗ ਕਰਨਾ, ਇਹ ਸਾਰਾ ਐਪੀਸੋਡ ਉਹ ਹੈ ਦਰਅਸਲ ਜੋ ਅਕਾਲੀ ਦਲ ਨੂੰ ਕਰਨਾ ਚਾਹੀਦਾ ਸੀ ਜਾਂ SGPC ਨੂੰ ਕਰਨਾ ਚਾਹੀਦਾ ਸੀ।
ਹੂੰ ਜੀ। ਬਿਲਕੁਲ। ਹੂੰ ਜੀ।
ਹੁਣ ਅੱਜ ਦੀ ਡੇਟ ਦੇ ਵਿੱਚ ਆਉਣ ਵਾਲੇ ਸਮਿਆਂ 'ਚ ਇਸ 'ਚ ਕੋਈ ਦੋ ਰਾਏ ਨਹੀਂ ਕਿ ਜਿਸ ਸਿਸਟਮ ਦੇ ਰਾਹੀਂ ਸਾਰਾ ਕੁਝ ਚੱਲ ਰਿਹਾ ਹੈ, ਦਰਸ਼ਕ ਸਮਝ ਰਹੇ ਇਸ ਗੱਲ ਨੂੰ ਮੈਂ ਕੀ ਕਹਿਣ ਦੀ ਕੋਸ਼ਿਸ਼ ਕਰ ਰਿਹਾ ਸ਼ਾਇਦ ਉਹ SGPC ਦੇ ਉੱਤੋਂ ਦੀ ਹੋ ਕੇ ਬਾਕੀ, ਕਿਉਂਕਿ ਪਹਿਲਾਂ SGPC ਤੋਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਡ ਹੁੰਦੀ ਗੁਰਦੁਆਰਿਆਂ ਦੇ ਪ੍ਰਬੰਧ ਦੀ, ਫਿਰ ਹਰਿਆਣੇ ਦੀ ਕਮੇਟੀ ਬਣਦੀ ਹੈ।
ਹੂੰ ਜੀ। ਹੂੰ ਬਿਲਕੁਲ। ਜੀ।
ਹੁਣ ਹੌਲੀ ਹੌਲੀ ਦੇਸ਼ ਤੇ ਹੋਰ ਥਾਵਾਂ ਤੇ ਵੀ ਕਮੇਟੀਆਂ ਬਣਾ ਦਿੱਤੀਆਂ ਜਾਣਗੀਆਂ। ਪਹਿਲਾਂ ਹੀ ਇਹ ਚਰਚਾ ਰਹਿੰਦੀ ਹੈ ਕਿ ਸਾਡੇ ਦੋ ਤਖਤ ਜਿਹੜੇ ਹੈ ਉਹ ਸਿੱਧੇ ਐਂਟੀ ਸਿੱਖ ਧਿਰਾਂ ਦੇ ਵੱਲੋਂ ਮੈਨੇਜ ਕੀਤੇ ਜਾਂਦੇ ਹੈ।
ਜੀ।
ਤਾਂ ਹੁਣ ਜੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਅੱਜ ਦਰਅਸਲ ਜੋ ਕਰ ਰਹੀ ਹੈ ਉਹ ਤਾਂ ਪ੍ਰੋ ਸਿੱਖ ਗੱਲ ਹੈ, ਪਰ ਉਹਦੇ ਪਿੱਛੇ ਮੋਟਿਵ ਕੀ ਹੈ ਇਹ ਬਹੁਤ ਲਾਜ਼ਮੀ ਹੈ ਦੇਖਣਾ ਕਿ ਕੀ DSGMC ਦਾ ਕ੍ਰੈਡੀਬਿਲਟੀ ਵੱਡੀ ਕੀਤੀ ਜਾਣੀ ਹੈ ਸਿੱਖਾਂ 'ਚ, ਕੀ ਲੋਕ ਇਹ ਕਹਿਣ ਲੱਗ ਜਾਣਗੇ ਕੱਲ ਨੂੰ ਕਿ ਇਹਨਾਂ ਨਾਲੋਂ ਤਾਂ DSGMC ਵਾਲੇ ਚੰਗੇ ਆ ਤੇ ਉਹਨਾਂ ਦੇ ਉੱਤੇ ਭਰੋਸਾ ਜਤਾਉਣਗੇ, ਜਦ ਕਿ ਮਨਜਿੰਦਰ ਸਿੰਘ ਸਰਸਾ ਹੁਣੇ BJP ਸ਼ਾਮਲ ਹੋਏ, ਕਾਲਕਾ ਹੋਣੇ ਔਰ ਪੂਰੀ DSGMC ਜਿਸ ਤਰੀਕੇ ਨਾਲ ਚੱਲ ਰਹੀ ਹੈ ਉਹਨਾਂ ਦੇ ਉੱਤੇ ਬੜਾ ਵੱਡਾ ਕੁਐਸਚਨ ਮਾਰਕ ਆਉਂਦਾ ਹੈ ਕਿ ਤੁਸੀਂ BJP ਦੇ ਕਹੇ ਦੇ ਉੱਤੇ ਚੱਲ ਰਹੇ ਹੋ।
ਹੂੰ ਹੂੰ
ਤਾਂ ਇਹ ਇੱਕ ਲਾਰਜਰ ਪਲੈਨਿੰਗ ਦਾ ਹਿੱਸਾ ਤਾਂ ਨਹੀਂ ਹੈ ਕਿ ਪੰਜਾਬ ਦਾ ਸਿੱਖ ਤੇ ਪੰਜਾਬ ਇਸ ਗੱਲ ਨੂੰ ਸਮਝ ਨਹੀਂ ਪਾ ਰਿਹਾ?
ਹੂੰ ਬਿਲਕੁਲ।
ਤਾਂ ਇਹਦੇ 'ਚ ਹੋਣਾ ਕੀ ਚਾਹੀਦਾ ਰਾਜਦੀਪ?
ਹੂੰ
ਹੋਣਾ ਤਾਂ ਇਹ ਚਾਹੀਦਾ ਕਿ ਇੱਥੇ ਅਕਾਲੀ ਦਲ ਔਰ ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਹੋਣਾ ਦਾ ਜਿਹੜਾ ਗਰੁੱਪ ਹੈ ਉਹਨਾਂ ਨੂੰ ਬਹੁਤ ਮੈਚੁਰਿਟੀ ਦਿਖਾਉਣੀ ਪਊਗੀ। ਪੰਜਾਬ ਦੇ ਸਿੱਖਾਂ ਨੂੰ ਇਸ ਗੱਲ ਨੂੰ ਸਮਝਣਾ ਪਊਗਾ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਅੱਗੇ ਚੱਲਣਾ। ਸੋ ਮੈਨੂੰ ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਪਰੋਲ ਚੰਗੀ ਗੱਲ ਹੈ, ਉਹਨਾਂ ਦਾ ਬਾਹਰ ਆਉਣਾ ਚੰਗੀ ਗੱਲ ਹੈ, ਚਾਹੇ ਉਹ 4 ਦਿਨ ਦੀ ਪਰੋਲ ਹੈ ਤਾਂ ਐਟਲੀਸਟ ਜਿੱਥੇ ਰਾਮ ਰਹੀਮ ਵਰਗਿਆਂ ਨੂੰ ਦੂਜੇ ਤੀਜੇ ਦਿਨ ਪਰੋਲ ਮਿਲਦੀ ਹੈ, ਹਾਲਾਂਕਿ ਕੋਈ ਕੰਪੈਰੀਜ਼ਨ ਨਹੀਂ ਹੈ, ਉਹ ਕਾਤਲ ਤੇ ਰੇਪਿਸਟ ਹੈ।
ਹੂੰ
ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਨੇ, ਅਸੀਂ ਪਹਿਲਾਂ ਵੀ ਕਿਹਾ, ਕੋਈ ਐਡਾ ਵੱਡਾ ਗੁਨਾਹ ਨਹੀਂ ਕੀਤਾ ਸੀਗਾ ਕਿ ਉਹਨਾਂ ਨੂੰ ਐਡੀ ਵੱਡੀ ਸਜ਼ਾ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ।
ਨਾਲੇ ਕੋਈ ਗੁਨਾਹ ਸਾਬਿਤ ਵੀ ਨਹੀਂ ਹੋਏ ਮੱਕੜ ਸਾਹਿਬ ਹਜੇ ਤੱਕ।
ਜੀ, ਟਰਾਇਲ ਹੀ ਨਹੀਂ ਚੱਲਿਆ, ਗੁਨਾਹ ਸਾਬਤ ਤਾਂ ਬਹੁਤ ਦੂਰ ਦੀ ਗੱਲ ਹੁੰਦੀ ਹੈ, ਅਜੇ ਤਾਂ ਟਰਾਇਲ ਹੀ ਨਹੀਂ ਚੱਲਿਆ ਅਜੇ ਤਾਂ ਉਸ ਮੈਟਰ ਦੇ ਵਿੱਚ।
ਚਲਾਨ ਨਹੀਂ ਪੇਸ਼ ਹੋਏ, ਟਰਾਇਲ ਨਹੀਂ। ਬਿਲਕੁਲ ਜੀ।
ਸੋ ਮੈਨੂੰ ਲੱਗਦਾ ਕਿ ਕਾਲਕਾ ਹੋਣਾਂ ਨੇ ਆਪਦੇ ਵੱਲੋਂ ਜੋ ਕਿਹਾ ਉਹ ਉਹਨਾਂ ਨੂੰ ਵੱਡਾ ਕਰੂਗਾ, ਉਹ DSGMC ਔਰ ਬਤੌਰ ਪ੍ਰਧਾਨ ਕਾਲਕਾ ਦੀ ਕ੍ਰੈਡੀਬਿਲਟੀ ਨੂੰ ਵਧਾਊਗਾ, ਉਹਨਾਂ ਦੇ ਕੱਦ ਨੂੰ ਵੱਡਾ ਕਰੂਗਾ।
ਪੰਜਾਬ ਦੀਆਂ ਜੀ। ਹੂੰ
ਔਰ ਜੇ ਦਿੱਲੀ ਦੇ ਸਿੱਖ, ਕਿਉਂਕਿ ਬਹੁਤ ਇੰਪੋਰਟੈਂਟ ਹੈ ਕਿ ਪੰਜਾਬ ਤੋਂ ਬਾਹਰ ਰਹਿਣ ਵਾਲੇ ਸਿੱਖ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਕੀ ਸੋਚਦੇ ਇਸ ਡਿਸੀਜਨ ਦੇ ਉੱਤੇ। ਸੋ ਪੰਥ ਦੇ ਇਸ ਫੈਸਲੇ ਨੂੰ ਪੰਥਕ ਤੌਰ ਦੇ ਉੱਤੇ ਜਿਹੜਾ ਵਾਚੂਗਾ, ਜਿਹੜਾ ਦੇਖੂਗਾ, ਪੰਥ ਦੀ ਨਿਗਾਹ 'ਚ ਉਹ ਵੱਡਾ ਹੋਊਗਾ।
ਹੂੰ ਬਿਲਕੁਲ
ਔਰ ਇਹ ਸ਼ਾਇਦ ਸੁਖਬੀਰ ਸਿੰਘ ਬਾਦਲ, ਹਰਸਿਮਰਤ ਬਾਦਲ ਨੂੰ ਬਹੁਤ ਲੇਟ ਜਾ ਕੇ ਰਿਅਲਾਈਜ਼ ਹੋਇਆ। ਅਜੇ ਵੀ ਮੈਨੂੰ ਲੱਗਦਾ ਉਹਨਾਂ ਨੂੰ ਇਸ ਲਾਈਨਸ ਦੇ ਉੱਤੇ, ਪੰਥਕ ਲਾਈਨਸ ਤੇ ਵਾਪਸ ਆਉਣਾ ਚਾਹੀਦਾ।
ਜੀ। ਬਹੁਤ ਬਹੁਤ ਸ਼ੁਕਰੀਆ ਮੱਕੜ ਸਾਹਿਬ, ਤੁਸੀਂ ਜਿਹੜਾ ਵਧੀਆ ਗੱਲਬਾਤ ਇਸ ਮੁੱਦੇ ਦੇ ਉੱਤੇ ਕੀਤੀ। ਉਮੀਦ ਕਰਦੇ ਹਾਂ ਕਿ ਦਰਸ਼ਕਾਂ ਨੂੰ, ਖਾਸ ਤੌਰ ਤੇ ਸਿੱਖਾਂ ਨੂੰ ਇਹ ਗੱਲ ਸਮਝ ਆ ਗਈ ਹੋਵੇਗੀ।